ਕੈਨੇਡਾ ਦੇ ਨਾਂ ਤੇ ਅੰਮ੍ਰਿਤਸਰ 'ਚ ਇੱਕ ਹੋਰ ਦਿਲ ਦਹਿਲਾ ਦੇਣ ਵਾਲੀ ਠੱਗੀ ਦੀ ਕਹਾਣੀ ਆਈ ਸਾਹਮਣੇ। ਇੱਕ ਨੌਜਵਾਨ ਦੇ ਸੁਪਨੇ ਨਾਲ ਖੇਡਿਆ ਗਿਆ ਖੌਫਨਾਕ ਖੇਡ। ਵਿਦੇਸ਼ ਭੇਜਣ ਦੇ ਨਾਮ ਤੇ ਨੌਜਵਾਨ ਨਾਲ ਲੱਖਾਂ ਦੀ ਵੱਜੀ ਠੱਗੀ, ਕੈਨੇਡਾ ਜਾ ਕੇ ਮੁਕਰੀ ਘਰਵਾਲੀ। ਪੁਲਿਸ ਕਾਂਸਟੇਬਲ ਅਤੇ ਇੱਕ ਸਰਕਾਰੀ ਟੀਚਰ ਤੇ ਵੀ ਠੱਗੀ ਰਚਣ ਦੇ ਲੱਗੇ ਕਥਿਤ ਦੋਸ਼। ਪਰਿਵਾਰ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣ ਤੇ ਦਰਜ ਹੋਈ ਐਫ ਆਈ ਆਰ। ਪਰਚਾ ਦਰਜ ਹੋਣ ਦੇ ਬਾਵਜੂਦ ਵੀ ਅਜੇ ਤੱਕ ਨਹੀਂ ਨਹੀਂ ਹੋਈ ਕੋਈ ਗ੍ਰਿਫਤਾਰ। ਮਾਮਲਾ ਅੰਮ੍ਰਿਤਸਰ ਦੇ ਪਿੰਡ ਚੱਕ ਮਿਸ਼ਰੀ ਖਾਂ ਦਾ ਹੈ, ਜਿੱਥੋਂ ਦੇ ਰਹਿਣ ਵਾਲੇ ਸੂਰਜਪਾਲ ਸਿੰਘ ਨੇ ਦੱਸਿਆ ਕਿ ਉਸ ਦੀ ਸ਼ਾਦੀ ਦੋ ਹਜ਼ਾਰ ਬਾਈ ਵਿੱਚ ਇੱਕ ਲੜਕੀ ਨਾਲ ਹੋਈ ਸੀ, ਜਿਸ ਨਾਲ ਉਸਨੇ ਕੋਰਟ ਮੈਰਿਜ ਕਰਵਾਈ ਸੀ। ਪਰ ਸ਼ਾਦੀ ਦੇ ਕੁਝ ਸਮੇਂ ਬਾਅਦ ਹੀ ਉਸ ਦੀ ਪਤਨੀ ਕੈਨੇਡਾ ਚਲੀ ਗਈ ਅਤੇ ਉੱਥੇ ਜਾ ਕੇ ਰਿਸ਼ਤੇ ਤੋਂ ਮੁੱਕਰ ਗਈ। ਸੂਰਜਪਾਲ ਸਿੰਘ ਨੇ ਅੱਗੇ ਦਾਅਵਾ ਕੀਤਾ ਕਿ ਉਸ ਦੀ ਪਤਨੀ, ਸਹੁਰੇ ਅਤੇ ਸੱਸ ਅਤੇ ਸਾਲੀ ਨੇ ਮਿਲ ਕੇ ਇਹ ਧੋਖਾਧੜੀ ਦੀ ਸਾਜ਼ਿਸ਼ ਰਚੀ ਸੀ। ਉਸ ਨੇ ਦੱਸਿਆ ਕਿ ਇਸ ਪੂਰੇ ਗੈਂਗ ਵਿੱਚ ਇੱਕ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਅਤੇ ਇੱਕ ਸਰਕਾਰੀ ਟੀਚਰ ਵੀ ਸ਼ਾਮਲ ਹੈ। ਉਸ ਨੇ ਅੱਗੇ ਦੱਸਿਆ ਕਿ ਇਹ ਲੋਕ ਵਿਦੇਸ਼ ਭੇਜਣ ਦੇ ਨਾਂ ਤੇ ਉਸ ਤੋਂ ਲੱਖਾਂ ਰੁਪਏ ਠੱਗ ਕੇ ਲੈ ਗਏ ਅਤੇ ਬਾਅਦ ਵਿੱਚ ਸੰਪਰਕ ਤੋੜ ਦਿੱਤਾ। ਪਰਿਵਾਰ ਨੇ ਕਈ ਵਾਰ ਥਾਣੇ ਤੇ ਪੁਲਿਸ ਅਧਿਕਾਰੀਆਂ ਕੋਲੋਂ ਇਨਸਾਫ ਦੀਆਂ ਅਰਜ਼ੀਆਂ ਦਿੱਤੀਆਂ, ਪਰ ਕੋਈ ਸੁਣਵਾਈ ਨਹੀਂ ਹੋਈ। ਆਖਰਕਾਰ ਪਰਿਵਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਜਾ ਕੇ ਇਨਸਾਫ ਮਿਲਿਆ ਅਤੇ ਐਫ ਆਈ ਆਰ ਦਰਜ ਹੋਈ, ਪਰ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਵੀ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ। ਸੂਰਜਪਾਲ ਸਿੰਘ ਨੇ ਪੁਲਿਸ ਅਧਿਕਾਰੀਆਂ ਨੂੰ ਆਪਣੇ ਬੈਂਕ ਖਾਤਿਆਂ ਦੀਆਂ ਡਿਟੇਲਾਂ ਅਤੇ ਪੈਸਿਆਂ ਦੇ ਸਬੂਤ ਵੀ ਦਿੱਤੇ ਹਨ, ਪਰ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ। ਉਸ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਜਿਹੜੇ ਲੋਕਾਂ ਨੇ ਉਹਨਾਂ ਨਾਲ ਠੱਗੀ ਮਾਰੀ ਹੈ, ਉਹਨਾਂ ਸਾਰਿਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਮੇਰਾ ਨਾਮ ਵੀਰ ਜੀ ਸੂਰਜਪਾਲ ਸਿੰਘ ਹੈ, ਪਿੰਡ ਚੱਕ ਮਿਸ਼ਰੀ ਖਾਣੇ ਜੀ।
ਕਦੋਂ ਤੁਹਾਡਾ ਵਿਆਹ ਹੋਇਆ ਸੀਗਾ, ਕੀ ਗੱਲਬਾਤ ਹੋਈ ਸੀ ਤੇ ਹੁਣ ਕੀ ਕੁਝ ਹੋਇਆ, ਇਸ ਬਾਰੇ ਥੋੜਾ ਖੁੱਲ੍ਹ ਕੇ ਜਾਣਕਾਰੀ ਦਿਓ।
ਵੀਰ ਜੀ, ਵਿਆਹ ਮੇਰਾ ਸੱਤ ਇੱਕ ਦੋ ਹਜ਼ਾਰ ਬਾਈ ਨੂੰ ਹੋਇਆ ਜੀ, ਸੁਰ ਸਿੰਘ ਹੋਇਆ ਜੀ ਝਬਾਲ। ਤੇ ਵਿਆਹ ਇਸ ਕਰਕੇ ਹੋਇਆ ਕਿ ਬਾਹਰ ਚੱਲ ਜਾਂਗੇ ਦੋਵੇਂ ਜਾਣੇ। ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ, ਤੇ ਉਸ ਤੋਂ ਬਾਅਦ ਮੁੜ ਕੇ ਤੋਂ ਅਸੀਂ ਫੀਸਾਂ ਫੂਸਾਂ ਸੈਂਡ ਕੀਤੀਆਂ, ਪੈਸੇ ਪੂਸੇ ਸੈਂਡ ਕੀਤੇ ਆ। ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਹਰ ਕੈਨੇਡਾ ਦੀ ਫਾਈਲ ਲਾ ਕੇ ਕੁੜੀ ਇਕੱਲੀ ਕੈਨੇਡਾ ਚਲ ਗਈ ਜੀ।
ਕਿੰਨਾ ਸਮਾਂ ਹੋ ਚੁੱਕਾ ਉਸ ਕੁੜੀ ਨੂੰ ਬਾਹਰ?
ਇਹ ਤਿੰਨ ਸਾਲ ਹੋ ਗਏ ਜੀ।
ਤਿੰਨ ਸਾਲ ਹੋ ਗਏ। ਕਿੰਨਾ ਖਰਚਾ ਟੋਟਲ ਹੋ ਗਿਆ?
ਹਾਂਜੀ। ਜਿਹੜਾ ਸਾਡਾ ਖਰਚਾ ਉਹ ਸਾਢੇ ਗਿਆਰਾਂ ਲੱਖ ਰੁਪਈਆ ਵੀਰ ਜੀ ਅਸੀਂ ਸੈਂਡ ਕੀਤਾ, ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ।
ਤੇ ਅ, ਉਮੀਦ ਸੀਗੀ, ਵਿਆਹ ਕਰਾਇਆ ਕੁੜੀ ਨਾਲ, ਕੁੜੀ ਬਾਹਰ ਤੁਹਾਨੂੰ ਵੀ ਲੈ ਕੇ ਜਾਏਗੀ, ਹੁਣ ਕੀ ਹਾਲਾਤ ਹੈ ਘਰ ਦੇ?
ਹਾਲਾਤ ਵੀਰ ਜੀ ਤੁਹਾਨੂੰ ਪਤਾ ਹੈ ਜੀ, ਵਿਆਜ ਦੇਣ ਡੇ ਆ, ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ। ਪਾਪਾ ਮੇਰੇ ਆਰਮੀ ਚੋਂ ਰਿਟਾਇਰ ਹੋਏ ਆ, ਕੁਝ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੋੜੇ ਸੀ, ਕੁਝ ਅਸੀਂ ਕਰਜ਼ਾ ਚੁੱਕਿਆ, ਵਿਆਜੀ ਚੁੱਕੇ ਪੈਸੇ, ਉਹ ਵਿਆਜ ਦੇਣ ਡੇ ਆ, ਕੁਝ ਲਾਉਣ ਡੇ ਹੌਲੀ ਹੌਲੀ ਕਰਕੇ।
ਤੁਹਾਡੀ ਕੁੜੀ ਨਾਲ ਆਖਰੀ ਕੀ ਗੱਲਬਾਤ ਹੋਈ ਸੀ? ਕੀ ਕੁਛ ਉਹਨੇ ਤੁਹਾਨੂੰ ਕਿਹਾ?
ਜਦੋਂ ਜਦੋਂ ਵੀਰ ਜੀ ਗਈ ਸੀ ਤੇ ਉਹਨੂੰ ਪਤਾ ਲੱਗਾ ਵੀ ਦਰਖਾਸ਼ਾਂ ਇਹਨਾਂ ਨੇ ਵੀ ਦੇਣੀਆਂ ਸ਼ੁਰੂ ਕੀਤੀਆਂ, ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ, ਤੇਰੇ ਪੈਸੇ ਮੈਂ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ, ਤੇ ਨਾ ਤੂੰ ਮੈਨੂੰ ਜਾਣਦਾ ਨਾ ਮੈਂ ਤੈਨੂੰ ਜਾਣਦੀ, ਤੇਰੇ ਪੈਸੇ ਤੈਨੂੰ ਮੁੜ ਮਿਲ ਜਾਣਗੇ ਜਦੋਂ ਮਰਜ਼ੀ ਦੇ ਦਾਂ ਮੈਂ।
ਕਿੰਨਾ ਸਮੇਂ ਹੋ ਚੁੱਕਾ ਇਸ ਗੱਲ ਨੂੰ?
ਇਹ ਵੀਰ ਜੀ ਦੋ ਹਜ਼ਾਰ ਬਾਈ ਦੇ ਤੁਰੇ ਆ ਤੇ ਦੋ ਹਜ਼ਾਰ ਆ ਪੰਜੀ ਵੀ ਖਤਮ ਹੋਣ ਵਾਲਾ ਜੀ।
ਠੱਗੀ ਦਾ ਸ਼ਿਕਾਰ ਹੋਏ?
ਠੱਗੀ ਆ ਜੀ।
ਠੱਗੀ ਕਿੰਨੇ ਪੈਸਿਆਂ ਦੀ?
ਹਾਂਜੀ, ਸਾਢੇ ਗਿਆਰਾਂ ਲੱਖ ਵੀਰ ਜੀ।
ਤੇ ਅ, ਪੁਲਿਸ ਕੋਲ ਤੁਸੀਂ ਸ਼ਿਕਾਇਤ ਕੋਈ ਕੀਤੀ? ਕਿਸੇ ਮੋਹਤਬਾਰ ਬੰਦੇ ਕੋਲ ਤੁਸੀਂ ਪਹੁੰਚ ਪਹੁੰਚ ਕੀਤੀ?
ਸਾਡੇ ਪਿੰਡ ਦੇ ਸਰਪੰਚ ਹੈ ਜੀ, ਸਾਬਕਾ ਸਰਪੰਚ ਰਿੰਕੂ ਵੀਰ ਜੀ, ਉਹਨਾਂ ਕੋਲ ਫਿਰ ਅਸੀਂ ਗਏ ਆ। ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸ਼ਾਂ ਦਰਖੂਸ਼ਾਂ ਦਿੱਤੀਆਂ ਤੇ ਦਿਹਾਤੀ ਪੁਲਿਸ ਨੇ ਕਿਸੇ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ, ਮੋੜ ਦਿੰਦੇ ਰਹੇ, ਇਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ, ਕੱਲ੍ਹ ਆਇਓ ਪਰਸੋਂ ਆਇਓ। ਫਿਰ ਅਸੀਂ ਹਾਈ ਕੋਰਟ ਰੇਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਜੀ, ਮਾਮਲਾ ਦਰਜ ਕਰ ਲਿੱਤਾ ਗਿਆ ਜੀ, ਥਾਣਾ ਲੋਪੋਕੇ ਵੀਰ ਜੀ।
ਮਾਮਲਾ ਦਰਜ ਕਰ ਲਿੱਤਾ ਗਿਆ ਹੁਣ? ਕਿਹੜਾ ਥਾਣਾ? ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੋਇਆ?
ਸਾਰੇ ਪਰਿਵਾਰ ਖਿਲਾਫ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਜੀ, ਸਾਰੇ ਸਾਜ਼ਿਸ਼ ਹੈ ਜੀ।
ਨਾਮ ਬੋਲੋਗੇ? ਕੀ ਰਿਸ਼ਤਾ ਉਹਨਾਂ ਦਾ ਕੁੜੀ ਦੇ ਨਾਲ?
ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਂ ਹੈ, ਦਲਬੀਰ ਕੌਰ ਉਹਦੀ ਮੰਮੀ ਦਾ ਨਾਂ ਹੈ, ਗੁਰਜੀਤ ਕੌਰ ਉਹਦੀ ਵੱਡੀ ਭੈਣ ਦਾ ਨਾਂ ਹੈ, ਗੁਰਲਾਲ ਸਿੰਘ ਉਹਦੇ ਜੀਜੇ ਦਾ ਨਾਂ ਹੈ, ਸੁਮਨਦੀਪ ਕੌਰ ਜਿਹੜੀ ਪੁਲਿਸ 'ਚ ਹੈ, ਜਿਹਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ ਦਰਖਾਸ਼ਾਂ 'ਤੇ, ਉਹ ਪੁਲਿਸ 'ਚ ਹੈ ਜੀ।
ਵਜ੍ਹਾ ਕੀ ਸਮਝਦੇ ਹੋ, ਕਿਉਂ ਪਰਚਾ ਦਰਜ ਹੋ ਗਿਆ? ਪੁਲਿਸ ਕਿਉਂ ਨਹੀਂ ਤੁਹਾਡੀ ਸੁਣ ਰਹੀ? ਕੀ ਵਜ੍ਹਾ ਸਮਝਦੇ?
ਉਹਦੀ ਕੁੜੀ ਪੁਲਿਸ 'ਚ ਹੋਣ ਕਰਕੇ ਉਹ ਡੈਡੀ ਉਹਦਾ ਕਹਿੰਦਾ ਹੁੰਦਾ ਪੁਲਿਸ ਤੇ ਮੈਂ ਜੇਬ 'ਚ ਪਾ ਕੇ ਘੁੰਮਦਾ ਜੀ, ਹਾਂ ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਜਿੱਥੇ ਜ਼ੋਰ ਲੱਗਦਾ ਲਾ ਲਾ।
ਲਾਲਾ।
ਹਾਂਜੀ,
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਕਿ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਕੀਤੇ ਜਾਣ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਇਹ ਕੀਤਾ ਜਾਵੇ।
ਹਾਂਜੀ,
ਤੇ ਸੋਚਿਆ ਸੀਗਾ ਕਿ ਵਿਆਹ ਕਰਾਊਂਗਾ, ਮਤਲਬ ਮੈਂ ਬਾਹਰ ਜਾਊਂਗਾ, ਸੁਨਹਿਰੀ ਆਪਣਾ ਭਵਿੱਖ ਬਣਾਊਂਗਾ, ਪਰ ਲੱਗਦਾ ਹੁਣ ਸਾਰਾ ਪਾਣੀ ਪਾਣੀ ਹੋ ਗਿਆ।
ਪਾਣੀ ਪਾਣੀ ਆ ਜੀ, ਪੈਸੇ ਵੀ ਗਵਾ ਬੈਠੇ ਆ ਤੇ ਕਰਜ਼ਾ ਵੀ ਲਾਹੁਣ ਡੇ ਆ ਤੇ ਵਿਆਜ ਵੀ ਤਾਰਨ ਡੇ ਆ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਇੱਦਾਂ ਵੀਰ ਜੀ, ਪ੍ਰਾਈਵੇਟ ਜੋਬ ਕਰੀਦੀ ਆ, ਪਾਪਾ ਦੀ ਜਿਹੜੀ ਪੈਨਸ਼ਨ ਆਉਂਦੀ ਆ ਉਹ ਵਿਆਜ 'ਚ ਹੀ ਨਿਕਲ ਨਿਕਲ ਜਾਂਦੀ ਹੈ ਜੀ।
ਮੇਰਾ ਨਾਮ ਜੀ ਦਲਵੀਰ ਸਿੰਘ ਹੈ, ਪਿੰਡ ਮੇਰਾ ਚੱਕ ਮਿਸ਼ਰੀ ਖਾਂ ਹੈ, ਥਾਣਾ ਲੋਕ।
ਪਾਪਾ ਜੀ, ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਾਇਆ, ਉੱਥੇ ਵੀ ਖਰਚਾ ਹੋਇਆ, ਕੁੜੀ ਬਾਹਰ ਭੇਜੀ, ਉਮੀਦ ਸੀਗੀ ਕਿ ਤੁਹਾਡਾ ਫਿਊਚਰ ਸੈੱਟ ਹੋਏਗਾ, ਪੂਰਾ ਪਰਿਵਾਰ ਦਾ ਸੈੱਟ ਹੋਏਗਾ, ਪਰ ਕੁੜੀ ਹੁਣ ਬਾਹਰ ਚੱਲ ਕੇ ਤੁਹਾਨੂੰ ਬੁਲਾ ਨਹੀਂ ਰਹੀ, ਪਛਾਣ ਨਹੀਂ ਰਹੀ। ਕੀ ਕੁਝ ਕਹਿਣਾ ਚਾਹੋਗੇ?
ਵੇਖੋ ਜੀ, ਆਪਾਂ ਤਾਂ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਹੁਣ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ। ਅਸੀਂ ਭਗਵੰਤ ਮਾਨ ਸਰਕਾਰ ਜੀ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਸਾਨੂੰ ਇਨਸਾਫ ਦਵਾਇਆ ਜਾਵੇ।
ਤੇ ਪੁਲਿਸ ਵੱਲੋਂ ਪਾ- ਮਾਮਲਾ ਦਰਜ ਕਰ ਲਿੱਤਾ ਗਿਆ?
ਹਾਂਜੀ, ਪੁਲਿਸ ਵੱਲੋਂ ਮਾਮਲਾ ਕਈ ਵਾਰ ਅਸੀਂ ਰਿਪੋਰਟ ਕੀਤੀ ਹੈ, ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ, ਕਿਉਂਕਿ ਜੋ ਜਿਹੜੀ ਇਹਨਾਂ ਦੀ ਲੜਕੀ ਹੈ ਸੁਮਨਦੀਪ ਕੌਰ, ਉਹਨੇ ਕਿਤੇ ਵੀ ਪੈਰ ਨਹੀਂ ਲੱਗਣ ਦਿੱਤੇ। ਤੇ ਹਾਂ ਜੀ, ਜਿੱਥੇ ਵੀ ਅਸੀਂ ਦਰਖਾਸਤ ਦਿੰਦੇ ਹਾਂ, ਉਹ ਪੈਰ ਨਹੀਂ ਲੱਗਣ ਦਿੰਦੀ ਰਹੀ। ਹੁਣ ਅਸੀਂ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਕੇ ਪਰਚਾ ਕਰਾਇਆ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਅਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦਵਾਇਆ ਜਾਵੇ ਸਾਨੂੰ।
ਪੈਸੇ ਮੋੜੇ ਜਾਣ।
ਹਾਂਜੀ।
ਤੇ ਅ, ਜਿਹੜੇ ਪਰਿਵਾਰ ਹੈ, ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ? ਤੁਸੀਂ ਕਦੇ ਗੱਲਬਾਤ ਤਾਂ ਕੀਤੀ ਹੋਣੀ?
ਕੁੜੀ ਵਾਲਿਆਂ ਦਾ ਪਰਿਵਾਰ ਤੇ ਨਾ ਤੇ ਗੱਲਬਾਤ ਕਰਦਾ ਹੀ ਹੈ, ਨਾ ਫੋਨ ਤੇ, ਨਾ ਗੱਲ, ਨਾ ਕੋਈ ਬਾਤ।
ਕਰਦੇ ਨਹੀਂ?
ਇਹ ਨਹੀਂ ਕਰਦੇ ਹੁਣ।
ਰਿੰਕੂ, ਮੇਰਾ ਪਿੰਡ ਚੱਕ ਮੀਰੀ ਖਾਨ, ਹਲਕਾ ਰਾਜਸਥਾਨ ਸੀ। ਮੈਂ ਸਾਬਕਾ ਸਰਪੰਚ ਹਾਂ ਜੀ ਪਿੰਡੋਂ।
ਤੁਹਾਡੇ ਕੋਲ ਇਸ ਤਰ੍ਹਾਂ ਦਾ ਇੱਕ ਮਾਮਲਾ ਪਹੁੰਚਿਆ, ਲਗਾਤਾਰ ਪੰਜਾਬ ਦੇ ਇਸ ਤਰ੍ਹਾਂ ਠੱਗੀ ਦੇ, ਖਾਸ ਕਰਕੇ ਜਿਹੜੇ ਆਪਣੇ ਨੌਜਵਾਨ ਮੁੰਡੇ ਨੇ, ਉਹ ਠੱਗੀ ਦਾ ਸ਼ਿਕਾਰ ਬਣ ਜਾਂਦੇ ਆ। ਤੁਹਾਡੇ ਤੱਕ ਪਹੁੰਚੇ ਸੀਗੇ, ਹੁਣ ਕੀ ਤੁਸੀਂ ਕਾਰਵਾਈ ਕਰਦੇ ਹੋ, ਕੀ ਕੀ ਕੁਝ ਕਹਿਣਾ ਚਾਹੋਗੇ, ਤੁਹਾਡੇ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗ ਕਰਦੇ ਹੋ?
ਮੈਂ ਜੀ ਚਾਹੁੰਦਾ ਵਾਂ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਗਰੀਬਾਂ ਨੂੰ। ਬੜੇ ਜੱਦੋ ਜ਼ਹਿਰ ਕਰਕੇ ਇਹਨਾਂ ਦੀ ਐਫ I R ਦਰਜ ਕਰਵਾਈ ਗਈ ਹੈ ਜੀ। ਇਹ ਐਫ I R ਦਰਜ ਜਿਹੜੀ ਕਰਵਾਈ, ਉਹ ਹਾਈ ਕੋਰਟੋਂ ਕਰਾਈ ਗਈ ਹੈ ਜੀ। ਥੱਲਿਓਂ ਤਾਂ ਇਹਨਾਂ ਦੀ ਐਫ I R ਦਰਜ ਹੋ ਜਾਂਦੀ ਨਹੀਂ। ਜੇ ਆਪਾਂ ਕਿਤੇ ਵੀ ਜਾਂਦੇ ਹਾਂ, ਦਫ਼ਤਰ ਦਾਖਲ ਦਰਖਾਸਤ ਹੋ ਜਾਂਦੀ ਸੀ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਬੜੀ ਔਖੀ ਐਫ I R ਦਰਜ ਕਰਾਈ ਹੈ। ਦੋਸ਼ੀਆਂ ਨੂੰ ਅਰੈਸਟ ਕਰਨਾ ਚਾਹੀਦਾ ਜੀ।
ਕੀ ਵਜ੍ਹਾ ਕੀ ਸਮਝਦੇ ਹੋ ਇਸ ਨਾਲ ਕੀ ਰਿਟ ਪਾਈ, ਹਾਈ ਕੋਰਟ ਤੇ ਰਿਟ ਪਾਈ, ਦਿਹਾਤੀ ਪੁਲਿਸ ਵੀ ਸੀਗੀ, ਉੱਪਰ ਉਸ ਤੋਂ ਹੋਰ ਵੀ ਥਾਣੇ ਸੀਗੇ, ਐਸਐਸਪੀ ਸਾਹਿਬ ਨੇ, ਹੋਰ ਵੀ ਅਫਸਰ ਨੇ, ਸਿੱਧਾ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ, ਕੀ ਵਜ੍ਹਾ?
ਵਜ- ਵਜ੍ਹਾ ਜੀ ਉਹਨਾਂ ਦੀ ਇੱਕ ਬੇਟੀ ਆ ਸੁਮਨਦੀਪ ਕੌਰ, ਜਿਹੜੀ ਮੁ- ਮੁਲਾਜ਼ਮ ਆ, ਤੇ ਉਹਨਾਂ ਦੇ ਇੱਕ ਸਾਏ ਗੁਰਲਾਲ ਸਿੰਘ ਆ, ਉਹ ਵੀ ਸਰਕਾਰੀ ਮੁਲਾਜ਼ਮ ਆ। ਉਹਨਾਂ ਕਰਕੇ ਇਹਨਾਂ ਗਰੀਬਾਂ ਦੀ ਕੋਈ ਸੁਣਾਈ ਨਹੀਂ ਸੀ ਹੋ ਪਾਈ ਕਿਤੇ ਵੀ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਰਨਾ ਚਾਹੁੰਦੇ ਇਹਨਾਂ ਗਰੀਬਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਜੀ।